ਵਿਧਾਨ ਸਭਾ ਹਲਕਾ ਖਰੜ ਅਧੀਨ ਪੈਂਦੇ ਪਿੰਡ ਚਨਾਲੋ ਵਿੱਚ ਸਾਬਕਾ ਕੌਂਸਲਰ ਮੁਕੇਸ਼ ਕੁਮਾਰ ਰਾਣਾ ਖਿਲਾਫ ਸ਼ਾਮਲਾਤ ਜ਼ਮੀਨ ਦੇ ਨਾਜਾਇਜ਼ ਕਬਜ਼ੇ ਕਰਕੇ ਮਕਾਨ ਬਣਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਦਕਿ ਸਾਬਕਾ ਕੌਂਸਲਰ ਨੇ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਕਰਾਰ ਦਿੱਤਾ ਹੈ ਤੇ ਕਿਹਾ ਕਿ ਉਹਨਾਂ ਨੂੰ ਬੇਵਜ੍ਹਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਨਗਰ ਕੌਂਸਲ ਕੁਰਾਲੀ ਦੇ ਈਓ ਪਰਮਿੰਦਰ ਸਿੰਘ ਭੱਟੀ ਨੇ ਕਿਹਾ ਕਿ ਇਹ ਜ਼ਮੀਨ ਲਾਲ ਲਕੀਰ ਦੇ ਅੰਦਰ ਆਉਂਦੀ ਹੈ। ਫਿਲਹਾਲ ਉਸਾਰੀ ਦਾ ਕੰਮ ਰੋਕ ਦਿੱਤਾ ਗਿਆ ਹੈ। ਰਿਕਾਰਡ ਦੀ ਜਾਂਚ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧੀ ਜਦੋਂ ਸਾਬਕਾ ਕੌਂਸਲਰ ਮਨੀਸ਼ ਕੁਮਾਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਜ਼ਮੀਨ ਲਾਲ ਲਕੀਰ ਦੇ ਅੰਦਰ ਆਉਂਦੀ ਹੈ। ਉਹ ਇਸ ਜ਼ਮੀਨ ਤੇ ਸੌ ਸਾਲਾਂ ਤੋਂ ਵੱਧ ਸਮੇਂ ਤੋਂ ਬੈਠੇ ਹਨ। ਉਸ ਤੋਂ ਪਹਿਲਾਂ ਉਸ ਦੇ ਪੜਦਾਦਾ, ਦਾਦਾ, ਪਿਤਾ ਅਤੇ ਹੁਣ ਉਹ ਬੈਠੇ ਹਨ। ਉਸਨੇ ਕਿਹਾ ਕਿ ਗੁਰਮੇਲ ਸਿੰਘ ਅਤੇ ਗੁਰਚਰਨ ਸਿੰਘ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਬਿਨਾਂ ਕਿਸੇ ਕਾਰਨ ਪਰੇਸ਼ਾਨ ਕਰ ਰਹੇ ਹਨ। ਉਸ ਕੋਲ ਜ਼ਮੀਨ ਦੇ ਸਾਰੇ ਕਾਗਜ਼ਾਤ ਹਨ, ਜਿਨ੍ਹਾਂ ਦੀ ਜਾਂਚ ਵੀ ਅਧਿਕਾਰੀਆਂ ਨੇ ਕੀਤੀ ਹੈ। ਹੁਣ ਵੀ ਗੁਰਮੇਲ ਸਿੰਘ ਤੇ ਹੋਰ ਉਸ ਨੂੰ ਬਿਨਾਂ ਕਾਰਨ ਤੰਗ ਪਰੇਸ਼ਾਨ ਕਰ ਰਹੇ ਹਨ, ਜਦੋਂ ਕਿ ਉਹ ਹਰ ਜਾਂਚ ਲਈ ਤਿਆਰ ਹਨ।
ਹਾਂਜੀ ਸਰ, ਕੀ ਮਾਮਲਾ ਕੀ ਹੈ, ਕੀ ਨਾਮ ਆ? ਪਹਿਲਾਂ ਤਾਂ ਆਪਣਾ ਨਾਮ ਦੱਸੋ।
ਸਰ, ਮੇਰਾ ਨਾਮ ਗੁਰਮੇਲ ਸਿੰਘ ਬਾਬਲਾ ਜੀ। ਮੇਰੇ ਨਾਲ ਬੈਠੇ ਨੇ ਸਰ ਗੁਰਬਖਸ਼ ਸਿੰਘ ਜੀ, ਪਿੰਡ ਚਨਾਲੋ ਦੇ ਜੀ। ਮੇਰੇ ਨਾਲ ਬੈਠੇ ਨੇ ਜਸਵੀਰ ਸਿੰਘ ਬੈਠੇ ਨੇ ਜੀ। ਮੇਰੇ ਨਾਲ ਪਰ ਬੈਠੇ ਚਾਚਾ ਜੀ ਥੋੜੇ ਸਰਪੰਚ ਸਾਹਿਬ ਜੀ ਸਾਬਕਾ ਮੌਜੂਦਾ ਲੰਬੜਦਾਰ ਸਾਹਿਬ ਬੈਠੇ ਨੇ ਜੀ।
ਮਸਲਾ ਹੀ ਹੈ ਜੀ? ਮਾਮਲਾ ਕੀ ਹੈ?
ਸਰ, ਮਾਮਲਾ ਇਹ ਹੈ, ਸਾਡੇ ਪਿੰਡ ਚਨਾਲੋਂ ਚੁਰਾਨਵੇਂ ਚ, ਚੁਰਾਨਵੇਂ ਚ ਪਿੰਡ ਸਾਡਾ ਪਿੰਡ ਚਨਾਲੋਂ ਦਾ ਕਮੇਟੀ ਪੰਚਾਇਤ ਟੁੱਟ ਕੇ ਕਮੇਟੀ 'ਚ ਆ ਕੇ ਆ ਚੁੱਕਾ ਸੀਗਾ ਜੀ। ਤੇ ਉਸ ਟਾਈਮ ਚਾਚੇ ਸਾਡੇ ਲਾਸਟ ਸਾਡੇ ਪੰਚਾਇਤ ਦੇ ਸਰਪੰਚ ਰਹੇ ਨੇ। ਉਹਨਾਂ ਦੇ ਹੁੰਦੇ ਜੋ ਪੰਚਾਇਤ ਦੇ ਹੱਕ ਸੀ, ਜੋ ਸ਼ੇ- ਸ਼ਾਮਲਾਤ ਪੰਚਾਇਤਾਂ ਜ਼ਮੀਨਾਂ ਸਾਰੀਆਂ ਉਹ ਕਮੇਟੀ ਨੂੰ ਚਲੀ ਗਈਆਂ ਸੀਗੀਆਂ। ਜਿਹੜੇ ਨੰਬਰਾਂ ਦੀ ਜਗ੍ਹਾ ਸੀ ਜੀ, ਉਹ ਤਾਂ ਕਮੇਟੀ ਨੇ ਆਪਣੇ ਨਾਂ ਕਰਾ ਲਈ ਜੀ। ਜਿਹੜੀ ਸ਼ਾਮਲਾਤ ਜਗ੍ਹਾ ਪਈ ਸੀ, ਉਹ ਖਾਲੀ ਦੀ ਪਈ ਸੀ ਜੀ। ਤੇ ਹੁਣ ਕੀ ਆ ਦੋਸਤੋ, ਸ਼ਾਮਲਾਤ ਸਾਡੇ ਜਿਹੜੇ ਪਿੰਡ ਦੇ ਅ, ਟੋਭੇ ਦੇ ਨਾਲ ਕਬਰਸਤਾਨ ਦੇ ਨਾਲ ਜਗ੍ਹਾ ਸ਼ਾਮਲਾਤ ਪਈ ਸੀ, ਉਹਦੇ ਨਾਲ ਇੱਕ ਘਰ ਪੈਂਦਾ ਜੀ ਮੁਕੇਸ਼ ਰਾਣੇ ਦਾ ਜੀ, ਸਾਬਕਾ ਐਮਸੀ ਹੈ ਜੀ, ਉਸ ਟਾਈਮ ਉਹ ਐਮਸੀ ਸੀ ਜੀ ਉਹ।
ਐਮਸੀ।
ਤੇ ਉਹਨਾਂ ਨੇ ਕਰਿਆ ਜੀ ਉਹ ਜਗ੍ਹਾ ਨੂੰ ਮਤਲਬ ਉੱਥੇ ਟਰੱਕ ਟਰੁੱਕ ਖੜਾ ਕੇ ਇੱਦਾਂ ਧੱਕੇ ਨਾਲ ਉੱਦਾਂ ਹੀ ਮਤਲਬ ਆਪਣੀ ਅ, ਜਗ੍ਹਾ ਜੋ ਰੁਕੀ ਹੋਈ ਸੀ ਇਹਨਾਂ ਨੇ ਸਾਂਝੀ ਜਗ੍ਹਾ ਤੇ ਜੀ। ਸਾਰੇ ਲੋਕ ਉੱਥੇ ਢੇਰ ਲੱਗੇ, ਸਭ ਜਗ੍ਹਾ ਲੋਕ ਉਹਨੂੰ ਵਰਤਦੇ ਸੀਗੇ। ਤੇ ਉਹਦੇ ਬਾਅਦ ਕੀ ਹੋਇਆ ਜੀ, ਇਹਨਾਂ ਨੇ ਦੋ ਹਜ਼ਾਰ ਬਾਰਾਂ ਵਿੱਚ ਇਹਨਾਂ ਨੇ ਇਹਨੂੰ ਜਗ੍ਹਾ ਨੂੰ ਕਬਜ਼ਾ ਕਰਨ ਲੱਗੇ ਸੀ ਜੀ ਇਹ। ਤੇ ਉਹਦੇ ਬਾਅਦ 'ਚ ਕੀ ਹੈ, ਸਰਦਾਰ ਜਸਵੀਰ ਸਿੰਘ ਨੇ ਜੀ ਦੋ ਹਜ਼ਾਰ ਬਾਰਾਂ ਚ ਇਹਨਾਂ ਨੇ ਚੀਫ ਵਿਜੀਲੈਂਸ ਸੈਕਟਰ ਪੈਂਤੀ ਲੋਕਲ ਬਾਡੀ ਜਾ ਕੇ ਇਹਨਾਂ ਨੇ ਅਪਰੋਚ ਕੀਤੀ, ਡਾਇਰੈਕਟਰ ਸਾਹਿਬ ਨੂੰ ਵੀ ਇਹਨਾਂ ਨੇ ਅਪਰੋਚ ਕੀਤੀ। ਤੇ ਇਹਨਾਂ ਨੇ ਜਾ ਕੇ ਉਹ ਸਾਰੇ ਮੌਕਾ ਦਿਖਾ ਕੇ ਉਹਨਾਂ ਨੇ ਚੀਫ ਵਿਜੀਲੈਂਸ ਵਿਜੀਲੈਂਸ ਨੇ ਇਹਨਾਂ ਨੇ ਕੰਮ ਰੁਕਵਾ ਦਿੱਤਾ ਤੇ ਇਹਨੂੰ ਜਗ੍ਹਾ ਘੇਰਨ ਦਿੱਤੀ ਜੀ।
ਉਹ ਤੋਂ ਦਸ ਸਾਲ ਬਾਅਦ ਹੀ ਦੋ ਹਜ਼ਾਰ ਬਾਈ ਚ ਜੀ ਇਹੀ ਬੰਦੇ, ਇਹੀ ਪਾਰਟੀ ਤੇ ਦੇਖਿਆ ਵੀ ਸਾਡਾ ਇੱਥੇ ਹੱਥ ਪੈਂਦਾ, ਹੁਣ ਸਾਡੇ ਬੰਦੇ ਸਾਰੇ ਇੱਥੇ ਕਮਿਊਨਿਟੀ ਬੈਠੇ ਆ, ਮੇਰਾ ਪ- ਭਤੀਜਾ ਮੇਰਾ ਹੈਗਾ, ਭਰਾ ਮੇਰਾ ਐਮਸੀ ਬਣ ਗਿਆ ਨਾਲ, ਇਹ ਸਾਬਕਾ ਐਮਸੀ ਸੀਗੇ। ਕਮੇਟੀ 'ਚ ਜਿਹੜੇ ਪ੍ਰਸ਼ਾਸਨ ਸੀ ਇਹਨਾਂ ਦੇ ਨਾਲ ਉਹਨਾਂ ਨੇ ਗਠਬੰਧਨ ਕਰ ਇਹਨਾਂ ਕਰਕੇ ਇਹਨਾਂ ਨੇ ਉਹ ਜਗ੍ਹਾ ਨੂੰ ਦੱਬਣ ਲੱਗੇ ਸੀ ਜੀ ਇਹ ਦੁਬਾਰਾ ਫੇਰ ਤੋਂ। ਤੇ ਅਸੀਂ ਦੁਬਾਰਾ ਫੇਰ ਅਸੀਂ ਫੇਰ ਅਸੀਂ ਮਤਲਬ ਅ, ਦੁਬਾਰਾ ਫੇਰ ਅਸੀਂ ਉਹ ਚੱਕਣ ਚੱਕਿਆ ਸਾਰੇ ਇਕੱਠੇ ਹੋ ਸਾਰਿਆਂ ਜੀ। ਅਸੀਂ ਮੁੱਖ ਮੰਤਰੀ ਪੰਜਾਬ ਅ, ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਉਹਨਾਂ ਨੇ ਇੱਕ ਅ, ਆਇਆ ਸੀ ਅ, ਅਖਬਾਰ 'ਚ ਐਡ ਆਈ ਸੀਗੀ ਵੀ ਇਕੱਤੀ ਮਈ ਤੱਕ ਜਿਹੜੇ ਜਿਹੜੇ ਲੋਕਾਂ ਨੇ ਜ਼ਮੀਨਾਂ ਦੱਬੀਆਂ ਹੋਈਆਂ, ਸ਼ਾਮਲਾਤ ਦੱਬੀਆਂ ਹੋਈਆਂ, ਉਹ ਸਾਰੇ ਕਢਵਾਈਆਂ ਜਾਣ ਜੀ। ਅਸੀਂ ਉਹੀ ਅਖਬਾਰ ਦੀ ਕੜੀ ਨਾਲ ਲਾ ਕੇ ਜੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਜੀ, ਡਾਇਰੈਕਟਰ ਸਾਹਿਬ ਨੂੰ ਜੀ ਤੇ ਸੀਵੀਓ ਚੀਫ ਵਿਜੀਲੈਂਸ ਆਫ ਆਪਣੇ Mohali ਨੂੰ ਜੀ, ਸਾਰਿਆਂ ਨੂੰ ਮਤਲਬ ਅਸੀਂ ਐਸਡੀ ਸਾਹਿਬ ਨੂੰ ਜੀ, ਡਿਪਟੀ ਸਾਹਿਬ ਨੂੰ ਜੀ, ਸਾਰਿਆਂ ਨੂੰ ਚਿੱਠੀਆਂ ਅਸੀਂ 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 ਪੋਸਟ ਕਰਦੇ ਹਾਂ ਵੀ ਇੱਥੇ ਆਹ ਕੁਛ ਹੋ ਰਿਹਾ। ਉਹਦੇ ਦੌਰਾਨ ਕੀ ਹੋਇਆ ਜੀ, ਉਸ ਟਾਈਮ ਫਿਰ ਇਹਨਾਂ ਨੇ ਜਦੋਂ ਮੌਕਾ ਦੇਖਿਆ ਸੈਕਟਰ ਪੈਂਤੀ ਨੇ, ਉੱਥੇ ਅ, ਸੰਜੀਵ ਕੁਮਾਰ ਜੀ ਆਪਣੇ ਸੈਕਟਰੀ ਸਾਹਿਬ ਹੈ ਸੀ ਜੀ, ਵਿਜੀਲੈਂਸ ਦੇ ਆਪਣੇ ਚੀਫ ਜੀ, ਉਹਨਾਂ ਨੇ ਆਹ ਮੌਕਾ ਟੀਮ ਭੇਜੀ, ਜਾ ਕੇ ਮੌਕਾ ਦੇਖਿਆ, ਉਹਨਾਂ ਨੇ ਇੱਥੋਂ ਜਗ੍ਹਾ ਉਹ ਕੰਮ ਰੁਕਵਾ ਦਿੱਤਾ ਜੀ ਢਾਉਣ ਦੇ। ਉਹਦੇ ਬਾਅਦ 'ਚ ਕੀ ਹੋਇਆ ਜੀ, ਉਹਨਾਂ ਨੇ ਫਿਰ ਨਾਲੇ ਇਹ ਕਰਿਆ ਜੀ ਵੀ ਇਹਨੂੰ ਢ- ਢਾਇਆ ਜਾਵੇ ਜਗ੍ਹਾ ਨੂੰ ਜੀ। ਕਮੇਟੀ ਦੇ ਈਓ ਸਾਹਿਬ ਮਿਸਟਰ ਗੁਰਦੀਪ ਸਿੰਘ ਸੀਗੇ, ਸਰਦਾਰ ਗੁਰਦੀਪ ਸਿੰਘ ਜੀ, ਉਹਨਾਂ ਨੇ ਮੌਕਾ ਸਾਹਿਬ ਦੇਖਿਆ, ਕਮੇਟੀ ਦੇਖ ਦੁੱਖ ਸਾਹਿਬ ਆ ਕੇ ਜੀ ਉਹਨਾਂ ਨੇ ਢਾਉਣ ਦੇ ਆਰਡਰ ਕਰਤੇ ਜੀ। ਉਹ ਕਾਪੀ ਸਾਡੇ ਕੋਲ ਹੈਗੀ ਆ ਜੀ, ਜਿਹੜੀ ਹੈਗੀ ਆ ਜੀ। ਉਹ ਢਾਉਣ ਦੇ ਆਰਡਰ ਕਰਨ ਦੇ ਬਾਅਦ ਜੀ ਉੱਥੇ ਜਿਹੜਾ ਹੁਣ ਮੈਂਬਰ ਸੀ, ਇੱਥੇ ਮੌਜੂਦਾ ਮੈਂਬਰ ਸੀਗਾ, ਉਹਨਾਂ ਨੇ ਗਿੱਠਵਣ ਕੀਤੀ ਵੀ ਤੁਸੀਂ ਐਂ ਕਰੋ ਵੀ ਇੱਕ ਕਹਾਣੀ ਬਣਾ ਲਈ ਵੀ ਇਹ ਤੁਸੀਂ ਆਪ ਨਾ ਢਾਓ। ਉੱਥੇ ਫੋਰਸ ਵੀ ਆ ਗਈ ਸੀ ਜੀ ਢਾਉਣ ਵਾਸਤੇ, ਪੂਰਾ ਪ੍ਰਸ਼ਾਸਨ ਢਾਉਣ ਵਾਸਤੇ ਆ ਗਿਆ, ਟਰੈਕਟਰ, ਟਰਾਲੀਆਂ, ਪੁਲਿਸ ਸਭ ਉੱਥੇ ਆ ਚੁੱਕੀ ਸੀ ਜੀ। ਆਉਣ ਦੇ ਬਾਅਦ ਜਦੋਂ ਜੇਸੀਬੀ ਉਹ ਢਾਉਣ ਲੱਗੀ ਜੀ, ਤਾਂ ਇਹਨਾਂ ਨੇ ਤੁਰੰਤ ਇਹਨਾਂ ਨੇ ਉੱਥੋਂ ਜਿਹੜੇ ਮੌਜੂਦਾ ਐਮਸੀ ਸੀਗੇ, ਇਹਨਾਂ ਨੇ ਗਠਨ ਕੀਤੀ ਵੀ ਐਂ ਕਰੋ ਵੀ ਤੁਸੀਂ ਇੱਕ ਹੁਣ ਟਾਈਮ ਲੈ ਲਓ, ਹਫਤੇ ਟਾਈਮ ਵੀ ਸੀ ਇਹ ਇਹ ਤੁਸੀਂ ਢਾਓ ਨਾ, ਅਸੀਂ ਇਹ ਬਿਲਡਿੰਗ ਆਪ ਤੋੜ ਲਵਾਂਗੇ, ਸਾਡਾ ਨੁਕਸਾਨ ਹੋ ਜਾਊਗਾ ਜਾ ਕੇ ਜੀ।
ਇੱਕ ਹਫ਼ਤੇ ਦਾ ਟਾਈਮ ਲੈ ਲਓ।
ਇਹ ਇਹ ਹਫਤੇ ਦੌਰਾਨ ਜੀ ਇਹ ਕੋਰਟ 'ਚ ਬੰਦੇ ਭੇਜਤੇ ਉਹਨਾਂ ਨੇ ਜੀ। ਕੋਰਟ 'ਚ ਉਹ ਆਪ ਉਹਨਾਂ ਕੇਸ ਪਾਇਆ ਜੀ। ਇਹ ਖਾਲੀ ਜਗ੍ਹਾ, ਸਾਹਮਣੇ ਜਗ੍ਹਾ ਪਈ ਸੀ, ਕੋਈ ਉਹਨਾਂ ਦੇ ਮਾਲਕੀ ਕੁਛ ਨਹੀਂ ਉਹਨਾਂ ਕੋਲ, ਨਾ ਕੋਈ ਉਹਨਾਂ ਕੋਲ ਕਾਗਜ਼ ਹੈ, ਕੁਛ ਵੀ ਨਹੀਂ ਹੈ ਉਹਨਾਂ ਕੋਲ ਜੀ। ਇਹਨਾਂ ਨੇ ਆਪਣੀ ਉਹ ਸਾਰੀ ਜਗ੍ਹਾ ਦਾ ਨਕਸ਼ਾ ਬਣਾ ਕੇ, ਇਹ ਛੇ ਸੱਤ ਭਾਈ ਨੇ ਜੀ ਇਹ, ਇਹਨਾਂ ਨੇ ਉਹ ਸਾਰੀ ਜਗ੍ਹਾ ਡਿਵਾਈਡ ਕਰ ਲਈ ਆਪਸ 'ਚ, ਨਕਸ਼ਾ ਬਣਾ ਕੇ ਇਹਨਾਂ ਹੱਥ ਨਾਲ ਬਣਾ ਕੇ ਜੀ ਉਹ ਕੋਰਟ 'ਚ ਨਾਲ ਲਾ ਦਿੱਤਾ ਜੀ। ਲਾ ਕੇ ਝੂਠੀ ਇਹਨਾਂ ਨੇ ਆਪਣੀਆਂ ਆਪਣੀ ਪੁਰਾਣੀ ਆਪਣੀਆਂ ਜਿਹੜੀ ਇੱਥੇ ਰਿਹਾਇਸ਼ ਆ, ਉਹਦਾ ਟੈਕਸ ਜਮ੍ਹਾਂ ਕਰਾ ਕੇ ਗਲਤ ਤਰੀਕੇ ਦੇ ਨਾਲ ਕਰਕੇ ਜੀ ਉਹ ਇਹਨਾਂ ਨੇ ਉੱਥੇ ਦਿਖਾਤਾ ਵੀ ਦੇਖੋ ਅਸੀਂ ਮਾਲਕ ਹੈ ਫਲਾਣਾ ਜੀ। ਮਾਲਕ ਉਹ ਹੋਰ ਜਗ੍ਹਾ ਦੇ ਸੀਗੇ, ਦਿਖਾਤੀ ਨਾ ਹੋਰ ਜਗ੍ਹਾ ਜੀ। ਉਹਦੇ ਬਾਅਦ 'ਚ ਕੀ ਕੀਤਾ ਇਹਨਾਂ ਨੇ ਜਾ ਕੇ ਜੀ ਫਿਰ ਇਹ ਉੱਥੇ ਇਹਨਾਂ ਨੇ ਕੋਸ਼ਿਸ਼ ਕਰੀ ਵੀ ਸਾਨੂੰ ਸਾਨੂੰ ਉੱਥੇ ਸਟੇ ਮਿਲ ਜਾਵੇ ਕੰਮ ਕਰਨ ਵਾਸਤੇ ਜੀ। ਲੇਕਿਨ ਉੱਥੇ ਇਹਨਾਂ ਦਾ ਹੱਥ ਫੇਰ ਫੇਰ ਨਾ ਕਹਿ ਰਿਹਾ ਕੋਰਟ ਕੇਸ ਚੱਲ ਪਿਆ ਜੀ। ਸਰ ਵੀ ਇਹ ਨਹੀਂ ਹਟੇ ਜੀ। ਹੁਣ ਜੀ ਇਹ ਵੀਹ ਜੂਨ ਨੂੰ ਜੀ ਦੁਬਾਰਾ ਮੁੜ ਕੇ ਇਹਨਾਂ ਨੇ ਫੇਰ ਕੰਮ ਸ਼ੁਰੂ ਕੀਤਾ ਉੱਥੇ ਜਾ ਕੇ ਜੀ। ਅਸੀਂ ਫੇਰ ਸੇਮ ਪ੍ਰੋਸੈਸ ਦੇ ਨਾਲ ਮੁੱਖ ਮੰਤਰੀ ਸਾਹਿਬ ਸਾਹਿਬ ਨੂੰ ਦੁਬਾਰਾ ਫੇਰ ਸਾਰਿਆਂ ਨੂੰ, ਡਾਇਰੈਕਟਰ ਸਾਹਿਬ ਨੂੰ, ਲੋਕਲ ਬਾਡੀ ਨੂੰ ਜੀ, ਐਸਡੀਐਮ ਸਾਹਿਬ ਨੂੰ ਤੇ ਤਹਿਸੀਲਦਾਰ ਸਾਹਿਬ ਨੂੰ ਜੀ ਤੇ ਡੀ ਸਾਹਿਬ ਨੂੰ ਅਸੀਂ ਹੁਣ ਪਰਸੋਂ ਹੀ ਮਿਲੇ ਮਿਲੇ ਇਹਨਾਂ ਨੂੰ ਜਾ ਕੇ ਜੀ। ਇਹਨਾਂ ਨੂੰ ਦੁਬਾਰਾ ਫੇਰ ਅਸੀਂ ਪੱਤਰ ਦਿੱਤਾ ਵੀ ਦੇਖੋ ਅਸੀਂ ਆਹ ਪਹਿਲਾਂ ਜਗ੍ਹਾ ਉੱਤੇ ਅਸੀਂ ਅਸੀਂ ਮਤਲਬ ਕੋਰਟ ਪਹੁੰਚੇ ਸੀਗੇ ਵੀ ਇੱਦਾਂ ਗੱਲ ਵਧੀ ਹੈ ਜੀ। ਫਿਰ ਸਰ ਇਹ ਨਹੀਂ ਸਾਡੇ ਸਰ ਜੀ ਇਹ
ਤੁਸੀਂ ਕੰਪਲੇਂਟ ਕੀਤੀ ਆ ਜਦੋਂ ਤੁਸੀਂ, ਉਹਦੇ ਅਫਸਰ ਕੋਈ ਮੌਕੇ ਦੇਖਣ ਦੇਖ ਕੇ ਨਹੀਂ ਆਇਆ ਦੌਰਾ
ਹਾਂਜੀ ਸਰ। ਸਰ ਮੌਕੇ 'ਤੇ ਸਰ ਆਏ ਸੀਗੇ ਜੀ। ਸਰ ਉਸ ਤੋਂ ਪਹਿਲਾਂ ਨਾ ਜਦੋਂ ਵਿੱਚੋਂ ਅਸੀਂ ਜਦੋਂ ਇਹ ਨਹੀਂ ਲੋਕ ਖੜੇ ਜੀ, ਅਫਸਰਾਂ ਤੋਂ ਪਹਿਲਾਂ ਹੀ ਗੱਲ ਆ ਜੀ, ਅਸੀਂ ਸਰ ਕੋਰਟ 'ਚ ਚਲੇ ਗਏ, ਹਾਈ ਕੋਰਟ ਚਲੇ ਗਏ ਜੀ, ਜਾਂ ਨਹੀਂ ਲੋਕ ਖੜੇ ਜੀ। ਸਰ ਇੱਦਾਂ ਇੱਥੇ ਗੇਮ ਕੀ ਬਣਾਈ, ਇਹ ਕਮੇਟੀ ਦੇ ਨਾਲ ਮਿਲ ਮਿਲ ਚੁੱਕੇ ਸੀ ਆਪਸ ਵਿੱਚ ਜੀ, ਸਾਰੀ ਕਮੇਟੀ ਨਾਲ ਮਿਲ ਚੁੱਕੀ। ਇਹ ਕਬਜ਼ਾ ਫਿਰ ਕਹਿੰਦੇ ਆਏ ਕਿ ਅਸੀਂ ਹੁਣ ਇਕੱਠੇ ਹੋਏ ਵੇ ਆ ਵੀ ਉਹ ਕਬਜ਼ਾ ਤੁਹਾਨੂੰ ਅਸੀਂ ਆਪ ਕਰਾਵਾਂਗੇ ਨਾਲ ਜਦੋਂ ਜੋ ਵੀ ਆ।
ਹਾਈ ਹਾਈ ਕੋਰਟ ਤੋਂ ਡਿਮਾਰਕੇਸ਼ਨ ਦੇ ਵੀ ਆਰਡਰ
ਸਰ ਵੀ ਅਸੀਂ ਕੀ ਕਰਿਆ, ਅਸੀਂ ਤੀਜੀ ਤੇ ਅਸੀਂ ਦੋ ਤਰ੍ਹਾਂ ਦੇ ਨਾਲ ਇਹਨਾਂ ਨਾਲ ਆਪਸ ਵਿੱਚ ਸਮਝੌਤਾ ਕਰਕੇ ਇੱਥੇ ਕੇਸ ਨਾਲ ਚੱਲ ਪਿਆ ਜਾਣਾ ਕਿ ਇਹਨਾਂ ਗੇਮ ਬਣਾਈ ਜੀ। ਮੈਂ ਪਾਰਟੀ ਨੇ ਆ ਕੇ ਪਟੀਸ਼ਨ ਨੇ ਆ ਕੇ ਜਿਹਨਾਂ ਨੇ ਕੇਸ ਪਾਇਆ ਸੀਗਾ, ਉਹਨਾਂ ਵੀ ਕਮੇਟੀ ਮਿਲ ਕੇ ਅਸੀਂ ਕੇਸ ਪਾ ਦਿਓ, ਅਸੀਂ ਮਿਲਣ ਕੇ ਅਸੀਂ ਤੁਹਾਡੇ ਹੱਕ 'ਚ ਅਸੀਂ ਅਸੀਂ ਇਹ ਜਗ੍ਹਾ ਤੁਹਾਨੂੰ ਦੇ ਦਾਂਗੇ। ਸਰ ਸਾਨੂੰ ਪਤਾ ਪਤਾ ਲੱਗ ਗਿਆ ਵੀ ਆਪ ਮਿਲ ਮਿਲ ਚੁੱਕੇ ਸਰ ਜੀ ਸੀ। ਪਰ ਅਸੀਂ ਇਹ ਕਹਿ ਰਹੇ ਹਾਈ ਕੋਰਟ ਦਾ ਅਸੀਂ ਫਿਰ ਅਸੀਂ ਰੁਖ ਕੀਤਾ ਜੀ। ਸਰ ਹਾਈ ਕੋਰਟ ਸਾਨੂੰ ਆਰਡਰ ਸਾਨੂੰ ਮਿਲ ਗਏ, ਸਾਨੂੰ ਸਾਨੂੰ ਹੋ ਗਏ ਜੀ। High court sir order order ਕਰਤੇ ਵੀ ਇਹ ਜਿਹੜੀ ਜਗ੍ਹਾ ਪਈ ਆ ਵੀ ਇਮੀਡੀਏਟ ਇਹਨਾਂ ਦਾ ਐਫਸੀ ਨੂੰ ਕਰਕੇ ਇਹਨਾਂ ਦਾ ਇਹਨਾਂ ਦੇ ਜਿਹੜੀ ਹੈਗੀ ਆ ਸਾਰੀ ਡਿਮਾਲੇਸ਼ਨ ਇਹਨਾਂ ਦੇ ਆਰਡਰ ਕਰਤੇ ਇਹਨਾਂ ਜੀ।
ਡਿਮਾਰਕੇਸ਼ਨ ਦੇ ਆਰਡਰ ਤੇਰਾਂ ਦੋ ਦੀ ਹੋਈ ਜੀ।
ਸਰ ਉਹ ਹੋਈ ਹੈ ਜੀ ਉੱਨੀ ਇੱਕ ਚੌਵੀ ਨੂੰ ਜੀ ਆਰਡਰ ਸਰ ਹੋਏ ਵੀ ਜੀ। ਸਰ ਕੋਲ ਸਰ ਛੇ ਸੱਤ ਸਰ ਮਹੀਨੇ ਸਰ ਹੋ ਗਏ ਜੀ, ਕੋਈ ਕਾਰਵਾਈ ਨਹੀਂ ਹੋਈ ਜੀ। ਉਸ ਤੋਂ ਸਰ ਬਾਅਦ ਇਹਨਾਂ ਨੇ ਫਿਰ ਕੋਰਟ 'ਚ ਅਸੀਂ ਅਪੀਲ ਹੋਏ, ਦੁਬਾਰਾ ਫਿਰ ਗੱਲ ਹੋਈ ਆ ਸਰ ਲੋਕਲ ਲੋਅਰ ਕੋਰਟ 'ਚ ਉਹਨਾਂ ਨੇ ਹਦਾਇਤਾਂ ਦਿੱਤੀਆਂ ਦਿੱਤੀਆਂ ਹਾਈ ਕੋਰਟ ਨੇ ਵੀ ਇਹਦੀ ਇਮੀਡੀਏਟ ਇਹਦੀ ਕਾਰਵਾਈ ਕਰੀ ਜਾਵੇ ਜੀ। ਸਰ ਫਿਰ ਕੀਤਾ ਲੋਅਰ ਕੋਰਟ ਨੇ ਜੀ ਤੇਰਾਂ ਦੋ ਨੂੰ ਆਰਡਰ ਕਰਤੇ ਇਹਨਾਂ ਨੇ ਤਹਿਸੀਲ ਸਾਹਿਬ ਨੂੰ ਵੀ ਭਾਈ ਇਹਦੀ ਐਡਵਾਂਸ ਵਾਸਤੇ ਆਰਡਰ ਕਰਤੇ ਜੀ। ਸਰ ਸਾਨੂੰ ਇਹ ਬਾਰੇ ਕੋਈ ਸਾਨੂੰ ਕੋਈ ਇੱਦਾਂ ਸੁਨੇਹਾ ਨਹੀਂ, ਕੋਈ ਤੁਹਾਡੇ ਕੋਲ ਕੋਈ ਇੱਦਾਂ ਮੈਸੇਜ ਨਹੀਂ ਆਇਆ ਵੀ ਹਾਂ ਤੁਹਾਡੇ ਆਰਡਰ ਹੋ ਚੁੱਕੇ ਆ ਜੀ। ਸਰ ਇਹਨਾਂ ਨੇ ਹੁਣ ਕੀਤਾ ਸਾਰਾ, ਹੁਣ ਵੀਹ ਜੂਨ ਦਾ ਦੁਬਾਰਾ ਫੇਰ ਕਬਜ਼ਾ ਕਰਨ ਲੱਗੇ ਦੁਬਾਰਾ ਜੀ। ਸਾਰਾ ਅਸੀਂ ਇੱਥੋਂ ਫੇਰ ਪਹੁੰਚੇ ਜੀ, ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਉਸ ਤੋਂ ਬਾਅਦ ਅਸੀਂ ਬਸ ਐਸਡੀਓ ਸਾਹਿਬ ਕੋਲ ਆਏ ਜੀ, ਦੇਖੋ ਦੁਬਾਰਾ ਫੇਰ ਕਬਜ਼ਾ ਕਰਨ ਲੱਗੇ ਜੀ। ਪਰ ਐਸਡੀਓ ਸਾਹਿਬ ਨੇ ਟੀਮ ਭੇਜਤੀ ਆਪਣੀ ਜੀ, ਜਿਹਨਾਂ ਦਾ ਆਪਣੇ ਨਾਇਬ ਤਹਿਸੀਲਦਾਰ ਭੇਜੇ ਜੀ ਵੀ ਜਾ ਕੇ ਤੁਸੀਂ ਜਾ ਕੇ ਮੌਕਾ ਦੇਖੋ, ਦੇਖ ਕੇ ਉਹਨੂੰ ਕੰਮ ਨੂੰ ਜਾ ਕੇ ਰੁਕਾਓ ਜੀ। ਸਰ ਅਸੀਂ ਉੱਥੇ ਪਹੁੰਚੇ ਹਾਂ ਜੀ ਤੇ ਤੇ ਨਾਇਬ ਸਾਹਿਬ ਜੀ ਸਾਰੇ ਸੀ ਨਾਲ ਸਰ ਚਲੇ ਗਏ, ਸਾਰੇ ਜੇ ਬੰਦੇ ਬੰਦੇ ਸੀ ਨਾਲ ਜੀ। ਇਹ ਸਰ ਉੱਥੇ ਪਹੁੰਚੇ ਹਾਂ ਤੇ ਆਪਣੇ ਨਾਇਬ ਸਾਹਿਬ ਦੇ ਨਾਲ ਆਪਣੇ ਈਓ ਸਾਹਿਬ ਜੀ ਉਹਨਾਂ ਬੁਲਾ ਲਏ ਜੀ, ਮੌਜੂਦਾ ਹਲਕਾ ਪਟਵਾਰੀ ਸਾਹਿਬ ਬੁਲਾ ਲਏ ਜੀ।
ਪਟਵਾਰੀ
ਬੁਲਾ ਕੇ ਸਰ ਉਹਨਾਂ ਨੇ ਜਦ ਮੌਕਾ ਦੇਖਿਆ, ਦੇਖ ਕੇ ਉਹਨਾਂ ਸਾਹਿਬ ਰੁਕਾਉਣ ਜਗ੍ਹਾ ਜਗ੍ਹਾ ਸਾ ਕੰਮ ਰੁਕਾਉਣ ਲੱਗੇ ਸਰ ਉਹ ਸਾਰੇ ਬੰਦੇ ਜਿੰਨੇ ਵੀ ਸਾਡੇ ਦੇ ਸਾਨੂੰ ਮਾਰ ਪੈ ਗਏ ਜੀ ਉਹ। ਤੇ ਉਹਦੀ ਸਰ ਫੋਟੋ ਹੋਈ ਪਈਆਂ, ਗ੍ਰਾਫ ਪਏ ਆ, ਜਿਹੜੀ ਵੀਡੀਓ ਸਾਡੇ ਕੋਲ ਮੌਜੂਦ ਹੈਗੀ ਆ ਮੌਕੇ ਦੀ, ਉਹ ਤੁਹਾਨੂੰ ਤੁਹਾਨੂੰ ਸਾਰੀ ਅਸੀਂ ਦੇ ਸਕਦੇ ਹਾਂ ਜੀ।
ਵੀਡੀਓ
ਤੇ ਸਰ ਇਹ ਸਾਡੇ ਨਾਲ ਹੋਇਆ ਜੀ। ਉਹਦੇ ਬਾਅਦ ਸਰ ਅਸੀਂ ਨਹੀਂ ਹੱਥ ਪੱਲਾ ਪਿਆ, ਫਿਰ ਮੁੜ ਕੇ ਫਿਰ ਅਸੀਂ ਡੀ ਸੀ ਸਾਹਿਬ ਤੋਂ ਮਤਲਬ ਫਿਰ ਅਸੀਂ ਗਏ ਆ ਜੀ ਪਾਸੋਂ, ਉਹ ਕਾਪੀ ਸੀ ਉਹਨਾਂ ਨੂੰ ਸੇਵਿੰਗ ਕਰਾਈ ਆ ਜੀ। ਤੇ ਸਾਡੀ ਮਾੜੀ ਕਿਸਮਤ ਦਾ ਡੀ ਸਾਹਿਬ ਆਉਣ ਲਈ ਚਲੇ ਗਏ ਤੇ ਏਡੀ ਸਾਹਿਬ ਸੀ ਉਹਨਾਂ ਨੂੰ ਅਸੀਂ ਮੰਗਵਾ ਦਿੱਤਾ ਹੋਇਆ ਜੀ। ਹੁਣ ਸਰ ਹੁਣ ਤੱਕ ਕੋਈ ਕਾਰਵਾਈ ਸਰ ਹੋਈ ਨਹੀਂ ਜੀ ਹੁਣ ਤੱਕ ਜੀ।
ਕੀ ਕਿਹਾ ਕੀ ਕਿਹਾ ਉਹਨਾਂ ਨੇ ਫਿਰ ਤੁਸੀਂ ਏਡੀਸੀ ਨੂੰ?
ਉਹਨਾਂ ਨੇ ਮਾਰਕ ਕਰਕੇ ਥੱਲੇ ਐਪਲੀਕੇਸ਼ਨ ਭੇਜ ਦਿੱਤੀ ਜੀ।
ਉਹਨਾਂ ਨੇ ਸਰ ਮਾਰ ਕਰਕੇ ਥੱਲੇ ਭੇਜਤੀ ਉਹਨਾਂ ਨੇ ਐਸਡੀ ਸਾਹਿਬ ਨੂੰ। ਸਰ ਹੁਣ ਤੱਕ ਕੋਈ ਕੋਈ ਨਹੀਂ ਆ ਸਰ। ਦੁੱਖ ਬੰਦੇ ਜਦੋਂ ਉਹ ਨੀਆਂ ਪੱਟਣ ਲੱਗੇ ਸੀ ਉਦੋਂ ਤੋਂ ਲੈ ਕੇ
ਨਾ ਉਹ ਕਿਸੇ ਪਾਰਟੀ ਦੇ ਬੰਦੇ ਆ ਜੀ ਜਿਹੜਾ?
ਉਹ ਆਪ ਵਾਲੇ ਆਪ ਵਾਲਿਆਂ ਦੇ ਨਾਲ ਬੰਦੇ ਆ ਜਿਹੜੇ।
ਸਰ ਸਰ ਹੁਣ ਉਹ ਕੀ ਸ਼ਕਤੀ ਜਿਹੜੀ ਹੈ ਸਰਕਾਰ ਹੈਗੀ ਹੈ, ਸਰਕਾਰ ਨੂੰ ਪਤਾ ਇਸ ਬਾਰੇ ਕੋਈ ਪਤਾ ਨਹੀਂ ਵੀ ਥੱਲੇ ਕੀ ਹੋ ਰਿਹਾ।
ਸਾਰੇ ਆਪਣੀਆਂ ਇਹ ਯਾਰੀਆਂ ਪਕਾ ਰਹੇ ਆਪਣੀਆਂ ਜੀ। ਇਹ ਸ਼ਾਇਦ ਇਸ ਬਾਰੇ ਸਰਕਾਰ ਨੂੰ ਪਤਾ ਨਾ ਹੋਵੇ ਇਸ ਬਾਰੇ, ਜਿਹੜਾ ਸਾਡਾ ਸਾਡਾ ਜਿਹੜਾ ਦਿਮਾਗ ਕੰਮ ਕਰਦਾ ਹੈ ਵੀ ਸ਼ਾਇਦ ਸਰਕਾਰ ਦੇ ਵਿੱਚ ਕੋਈ ਨਾ ਇੱਦਾਂ ਨਹੀਂ ਹੋਵੇ, ਇਹ ਥੱਲੇ ਲੈਵਲ ਤੇ ਆਪਣੀਆਂ ਯਾਰੀਆਂ ਪਕਾ ਕੇ ਇਹਦਾ ਇਹ ਇੱਦਾਂ ਦੇ ਕਬਜ਼ੇ ਕਰਾਉਣ ਲੱਗੇ ਹੋਏ ਜੀ।
ਸਰਕਾਰ।
ਸਰ, ਆਪਣਾ ਨਾਮ ਕੀ ਹੈ ਤੇ ਅੱਜ ਤੁਹਾਡੇ ਖਿਲਾਫ ਇੱਕ ਪ੍ਰੈਸ ਕਾਨਫਰੰਸ Mohali ਦੇ ਵਿੱਚ ਕੀਤੀ ਗਈ ਹੈ, ਤੁਸੀਂ ਉਹ 'ਚ ਕੀ ਪੱਖ ਦੇਣਾ ਚਾਹੁੰਦੇ ਹੋ?
ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ। ਇਹ ਨਾ ਸਾਡੇ ਬਜ਼ੁਰਗਾਂ ਦੀ, ਸਾਡੇ ਪਾ ਮੇਰੇ ਪਾ ਇਹ ਤਿੰਨ ਸਾਲ ਹੋ ਗਏ, ਦੋ ਸਾਲ ਹੋ ਗਏ ਸਾਨੂੰ ਪਰੇਸ਼ਾਨ ਕਰਨ ਲੱਗੇ। ਡੇਢ ਸਾਲ ਪੁਰਾਣੇ ਬਜ਼ੁਰਗ ਸਾਡੇ ਬਾਬੇ ਦਾਦੇ, ਇਹ ਜਗ੍ਹਾ 'ਤੇ ਸਾਡਾ ਕਬਜ਼ਾ ਲਾਲ ਲਕੀਰ ਦੇ ਅੰਦਰ ਡੋਰਾ, ਇਹ ਸਾਰਾ ਪਿੰਡ ਲਾਲ ਲਕੀਰ ਦੇ ਬੈਠਿਆ ਸਾਰੇ। ਮੈਨੂੰ ਇਹ ਪਰੇਸ਼ਾਨ ਕਰਨ ਲੱਗੇ, ਬਹੁਤ ਜ਼ਿਆਦਾ ਪਰੇਸ਼ਾਨ ਕਰ ਲਿਆ ਇਹਨਾਂ ਨੇ। ਸਾ ਜ਼ਿਆਦਾ ਇਹਨਾਂ ਨੇ ਪਰੇਸ਼ਾਨ ਬਹੁਤ ਕਰਿਆ ਇਹਨਾਂ ਨੇ ਮੈਨੂੰ। ਸਾਡੀ ਜਗ੍ਹਾ ਇਹ ਡੇਢ ਸਾਲ ਪੁਰਾਣੀ ਆ, ਡੇਢ ਸੌ ਸਾਲ ਦੀ। ਸਾਡੇ ਮੇਰੇ ਉਰੇ ਮਕਾਨ 'ਤੇ ਬਾਲਿਆਂ ਵਾਲੇ ਕੋਠੇ 'ਤੇ ਪਿਛਲੀ ਵਾਰ ਹੜ੍ਹ ਆਇਆ, ਉਹਦੇ ਵਿੱਚ ਕੰਧਾਂ ਗਿਰ ਗਿਆ, ਸਾਡਾ ਨੁਕਸਾਨ ਹੋ ਗਿਆ, ਬਹੁਤ ਨੁਕਸਾਨ ਹੋਇਆ ਜੀ ਸਾਡਾ, ਬਹੁਤ ਡੰਗਰ ਦੀ ਮਰੇ, ਮੇਰੇ ਭਾਈ ਦੀ ਡੈਥ ਦੀ ਹੋਈ ਜਦ, ਉਹਦੇ ਵਿੱਚ ਸਾਡਾ ਸਮਾਨ ਇੱਕ ਕਮਰੇ ਦੀ ਗਿਰ ਗਏ ਦੋ, ਬਹੁਤ ਉਹਦੇ ਵਿੱਚ ਨਵਾਂ ਪੁਰਾਣਾ ਮੈਂ ਮਕਾਨ ਪਾਉਣ ਲੱਗੇ ਸਰ।
ਅ, ਜਿਹੜਾ ਤੁਸੀਂ ਮਕਾਨ ਬਣਾ ਰਹੇ ਹੋ, ਤੁਸੀਂ ਕੀ ਕਹਿ ਰਹੇ ਹੋ ਵੀ ਇਹ ਪੁਰਾਣਾ ਪਹਿਲਾਂ ਹੀ ਮਕਾਨ ਬਣਿਆ ਹੋਇਆ ਸੀਗਾ, ਇੱਥੇ ਦੁਬਾਰਾ ਤੁਸੀਂ ਇਹਨੂੰ ਰਿਪੇਅਰ ਕਰ ਰਹੇ ਹੋ ਜੀ ਦੁਬਾਰਾ?
ਹਾਂਜੀ ਸਰ, ਹਾਂ, ਸਾਡੀ ਲਾਲ ਲਕੀਰ ਦੇ ਅੰਦਰ ਆ ਸਰ ਇਹ, ਸਾਰਾ ਪਿੰਡ ਲਾਲ ਲਕੀਰ ਦੇ ਅੰਦਰ ਬੈਠਿਆ, ਸਾਡਾ ਡੇਢ ਸੌ ਦੇ ਆੜ ਆ। ਮੈਂ ਸਭ ਤੋਂ ਛੋਟਾ ਜੀ, ਮੈਨੂੰ ਤਾਂ ਅਸੀਂ ਤਾਂ ਇੱਥੇ ਹੀ ਆ, ਮੇਰੀ ਮੇਰੀ ਦੀ ਪੰਜਾਹ ਦੇ ਨੇੜੇ ਤੇੜੇ ਉਮਰ ਹੋ ਗਈ ਜੀ। ਸਾਡਾ ਤਾਂ ਇਹੀ ਬਾੜੇ ਦੇ ਇਹੀ ਡੰਗਰ ਤੇ ਇਹੀ ਸਭ ਕੁਛ ਇੱਥੇ ਜਗ੍ਹਾ ਤਾ ਸਭ ਕੁਛ। ਹਾਂ
ਉਹ ਕਹਿ ਰਹੇ ਆ ਵੀ ਪਹਿਲਾਂ ਅਸੀਂ ਮਾਨਯੋਗ ਅਦਾਲਤ ਵਿੱਚ ਵੀ ਇਹਨਾਂ ਦੀ ਕੰਪਲੇਂਟ ਵੀ ਕੀਤੀ ਸੀਗੀ ਤੇ ਇਹਨਾਂ 'ਤੇ ਕੇਸ ਵੀ ਕਰਿਆ ਸੀਗਾ, ਤੇ ਉਹ ਕੇਸ ਬਾਰੇ ਤੁਸੀਂ ਕੀ ਜਵਾਬ ਦੇਣਾ ਚਾਹੁੰਦੇ ਹੋ? ਉਹ ਕਹਿ ਰਹੇ ਵੀ ਇਹਨਾਂ ਦਾ ਭਰਾ ਵੀ ਜਿਹੜਾ ਐਮ ਸੀ ਹੈ ਤੇ ਨਗਰ ਕੌਂਸਲ ਨਾਲ ਵੀ ਮਿਲੇ ਹੋਏ ਹੈ।
ਸਰ, ਅਸੀਂ ਤਾਂ ਸਿੱਧੇ ਸਾਦੇ ਆ, ਸਾਡਾ ਕਿਸੇ ਗੱਲ ਹੋਰ ਨਹੀਂ ਹੈ। ਮੈਂ ਤਾਂ ਕਮੇਟੀ ਮੇ ਗਿਆ ਨਹੀਂ ਹੁਣ ਤੱਕ, ਸਾਡਾ ਕਿਸੇ ਕੋਈ ਐਮ ਸੀ ਦਾ ਨਹੀਂ, ਸਾਡੇ ਕੋਲ ਕਿਸੇ ਦਾ ਨਹੀਂ ਹੈ। ਆਪਾਂ ਤਾਂ ਕਿਸੇ ਆਪਣੀ ਮਿਹਨਤ ਰੋਟੀ ਖਾਂਦੇ ਆ, ਆਪਣੇ ਗੱਡੀਆਂ ਚਲਾਉਂਦੇ ਟਰੱਕ ਜੀ। ਇਹ ਸਾਨੂੰ ਪਰੇਸ਼ਾਨ ਕਰਨ ਲੱਗੇ ਆ। ਇਹਨਾਂ ਮੈਂ ਚਾਰ ਸੌ ਵੀਹ ਦਾ ਪਰਚਾ ਹੈ ਇੱਕ ਜਸਵੀਰ ਬਿੱਲੇ ਪਾ, ਗੁਰਮੇਲ ਪਾ ਦੀ ਸਜ਼ਾ ਹੋਈ, ਇਹਨੇ ਦੋਵੇਂ ਪਾਸੇ ਦੀ ਸਜ਼ਾ ਹੋਈ ਦੋ ਬੰਦਿਆਂ ਨੂੰ। ਇਹ ਸਾਨੂੰ ਜਾਣ ਕੇ ਪਰੇਸ਼ਾਨ ਕਰਨ ਲੱਗੇ। ਇਹ ਜਾਣਦੇ ਆ ਭੱਜਣ ਆਉਣ ਜਾਂ ਹਾਈ ਜਾਂਦੇ ਜੀ, ਹਾਈ ਕੋਰਟ ਚਲੇ ਗਏ, ਕਿਤੇ ਫਲਾਣੇ ਚਲੇ ਗਏ। ਅੱਜ ਸਿੱਧੇ ਸਾਦੇ ਆ ਜੀ, ਸਾਨੂੰ ਪਰੇਸ਼ਾਨ ਕਰਨ ਲੱਗੇ ਜਾਣ ਕੇ, ਬਹੁਤ ਪਰੇਸ਼ਾਨ ਕਰਦੇ ਆ ਸਾਨੂੰ ਇਹਨਾਂ ਨੇ, ਬਹੁਤ ਇੰਨਾ ਸਰ ਪਰੇਸ਼ਾਨ ਕਰਿਆ ਬਾਈ ਐਂ ਲੰਘਦਾ, ਅਸੀਂ ਕਿਆ ਕਰੀਏ ਜੀ ਬਸ।
ਅ, ਇੱਕ ਲੜਾਈ ਦੀ ਵੀ ਵੀਡੀਓ ਸਾਹਮਣੇ ਆ ਰਹੀ ਹੈ, ਉਹ ਲੜਾਈ ਕਦੋਂ ਹੋਈ ਹੈ ਜੀ?
ਸਰ ਉਹ ਸਰ ਉੱਦਣ ਇਹ ਆਪ ਆਏ ਸਾਨੂੰ ਪਰੇਸ਼ਾਨ ਕਰਨ ਲੱਗੇ। ਕੋਈ ਇੱਥੇ ਇੱਥੇ ਕੋਈ ਕਬਰਸਤਾਨ ਦਾ ਰੌਲਾ ਹੋਣਾ, ਸਾਨੂੰ ਤਾਂ ਪਤਾ ਨਹੀਂ ਸਰ। ਉੱਥੇ ਕੋਈ ਆਏ ਹੋਣੇ ਅਫਸਰ ਵਿਚਾਰੇ, ਉਹ ਉਹਨਾਂ ਨੂੰ ਇੱਧਰ ਨੂੰ ਲੈ ਆਏ ਜੀ। ਫਿਰ ਇਹ ਸਾਨੂੰ ਮੇਰੀ ਸਾਡੇ ਡੈ ਇੱਥੇ ਮੇਰੀ ਭਰਜਾਈ ਵਿਚਾਰੀ ਬਿਮਾਰ ਰਹਿੰਦੀ, ਉਹ ਅਪਸੈਟ ਹੋਈ ਆ। ਇਹ ਆਣ ਕੇ ਸਾਨੂੰ ਕਹਿਣ ਲੱਗ ਗਏ, ਕੁਲਵੰਤ ਕੌਰ ਅਤੇ ਗੁਰਮੇਲ ਸਿੰਘ ਪਾਬਲਾ, ਕਹਿੰਦੇ ਇੱਥੇ ਉੱਠੋ ਤੁਸੀਂ ਸਾਰੇ, ਕਹਿੰਦਾ ਤੁਸੀਂ ਇੱਥੇ ਦੇ ਭੱਜੋ ਉਰੇ ਦੇ, ਕਹਿੰਦਾ ਤੁਹਾਡੀ ਜਗ੍ਹਾ ਨਹੀਂ ਇਹ। ਸਾਨੂੰ ਜਾਣ ਕੇ ਇਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਜੀ, ਬਹੁਤ ਜ਼ਿਆਦਾ।
ਇਹਨਾਂ ਨੇ ਇੰਨਾ ਪਰੇਸ਼ਾਨ ਕਰ ਲਿਆ ਸਾਨੂੰ, ਆ ਕੇ ਇੰਨੇ ਦਬਕੇ ਮਾਰੇ ਇਹਨਾਂ ਨੂੰ, ਐਂ ਚੱਕ ਦੂਏ, ਤੁਹਾਨੂੰ ਠਾਲ ਦੂਏ ਤੇ ਐਂ ਕਰ ਦੂਏ ਜੀ। ਇਹ ਸਾਰੇ ਸਾਡੇ ਬਹੁਤ ਪੁਰਾਣੀ ਜਗ੍ਹਾ ਸਾਡੀ, ਸਾਡੀ ਆਪਣੇ ਹੱਕ ਦੀ ਹੈ ਇਹ, ਸਾਡੇ ਮਿਹਨਤ ਮੇਰੇ ਬਜ਼ੁਰਗਾਂ ਦੀ ਆ, ਸਾਡੇ ਬਾਬਿਆਂ ਦੀ ਆ ਇਹ ਪੁਰਾਣੀ ਜਗ੍ਹਾ, ਮਕਾਨ ਪੁਰਾਣੇ ਪਏ ਆ ਸਰ, ਸਾਨੂੰ ਪਰੇਸ਼ਾਨ ਤੰਗ ਕਰਨ ਲੱਗੇ।
ਕੋਈ ਕਾਗਜ਼ਾਤ ਹੈਗੇ ਇਹਨਾਂ ਦੇ?
ਹਾਂਜੀ ਹਾਂ ਸਰ, ਹੈਗਾ ਸਭ ਇਹਨਾਂ ਕੋਲ, ਹੈ ਹੀ ਨਹੀਂ ਜੀ। ਇਹ ਸਾਰੇ ਪਾਸੇ ਜਾਏ, ਇਹਨਾਂ ਕੋਲ ਹੈ ਹੀ ਨਹੀਂ ਕੁਛ।
ਤੁਹਾਡੇ ਕੋਲ ਕਿਹੜੇ ਕਿਹੜੇ ਕਾਗਜ਼ ਹੈ ਜੀ?
ਸਾਡੇ ਸਾਰੇ ਕਮਿਊਨਿਟੀ ਦੇ ਸਭ ਕੁਛ ਆ ਜੀ, ਸਭ ਕੁਛ ਚੜ੍ਹਿਆ ਸਾਡੇ ਸਾਡੇ ਬਾੜੇ ਲੱਤੇ, ਅਸੀਂ ਕਹਿੰਦੇ ਲੱਤੇ ਉਹ ਬੰਦਿਆਂ ਦੇ। ਹਾਂਜੀ,
ਤੇ ਜਿਹੜੇ ਆਰੋਪ ਲਗਾ ਰਹੇ ਤੁਹਾਡੇ ਤੇ?
ਇਹ ਗਲਤ ਆ, ਬਹੁਤ ਗਲਤ ਆ ਜੀ। ਇਹ ਬੰਦਿਆਂ ਨੇ ਬਸ ਹੁਣ ਕਿਆ ਕਹਿ ਦਈਏ, ਚਾਰ ਬੰਦਿਆਂ ਨੇ ਦੁਖੀ ਕਰ ਲਿਆ ਸਾਰਾ, ਬਸ ਸਾਨੂੰ ਤਾਂ ਪਰੇਸ਼ਾਨ ਕਰਿਆ ਪਿਆ। ਸਾਡੇ ਕੋਲ ਪਤਾ ਨਹੀਂ ਕਿਹੜੀ ਖੁੰਦਕ ਕੱਢ ਰਹੇ, ਪਤਾ ਨਹੀਂ ਸਾਨੂੰ ਕਿਉਂ ਪਰੇਸ਼ਾਨ ਕਰ ਰਹੇ ਸਾਨੂੰ। ਬਹੁਤ ਪਰੇਸ਼ਾਨ ਕਰਿਆ ਸਰ ਇਹਨਾਂ ਨੇ, ਬਹੁਤ ਜ਼ਿਆਦਾ, ਕਿੰਨਾ ਕਹਿ ਲਾ ਉਨਾ ਪਰੇਸ਼ਾਨ ਕਰਤਾ ਸਾਨੂੰ। ਅਸੀਂ ਤਾਂ ਇੱਕ ਕਿਤੇ ਸਿੱਧੇ ਸਾਦੇ ਆ ਜੀ, ਆਪਣੀ ਮਿਹਨਤ ਕਰਦੇ ਰੋਟੀ ਖਾਂਦੇ ਆ। ਸਾਨੂੰ ਇਹ ਇਹ ਜਾਣਦੇ ਕਚਹਿਰੀਆਂ ਦਾ ਜੀ ਆਪਣਾ, ਕਦੀ ਉੱਧਰ ਭੱਜ, ਕਦੀ ਉੱਧਰ ਭੱਜ। ਅਸੀਂ ਕਚਹਿਰੀਆਂ ਦੇ ਡਰਦੇ ਜੀ, ਨਾ ਥਾਣੇ ਗਏ ਜ਼ਿੰਦਗੀ ਮੈਂ, ਨਾ ਕੁਛ ਕਰਿਆ। ਇਹਦਾ ਹਿਲੇ ਸਜ਼ਾ ਹੋਈ ਇਹਨਾਂ ਨੂੰ ਦੋ ਦੋ ਵਾਰ, ਚਾਰ ਸੌ ਵੀਹ ਦੀ ਹੋਈ ਸਜ਼ਾ ਇਹਨਾਂ ਨੂੰ। ਬੰਦਿਆਂ ਦਾ ਆਹੀ ਕੰਮ ਹੈ ਜੀ ਇਹਨਾਂ ਦਾ। ਇਹਨਾਂ ਨੇ ਕਮੇਟੀ ਉੱਥੇ ਦੀ ਆਪਣਾ ਆਪਣਾ ਕੰਮ ਕਰਿਆ ਇਹਨਾਂ ਨੇ। ਕੋਈ ਪਹਿਲਾਂ ਪਿੱਛੇ ਜਿਹਾ ਪਿੰਡ ਦਿੱਤੇ ਜੀ ਇਹਨਾਂ ਨੇ, ਬਾਰਾਂ ਤੇਰਾਂ ਕਿੱਲੇ ਕਮੇਟੀ ਨੂੰ ਦੇ ਦਿੱਤੇ, ਉਹ ਵੀ ਖਤਮ ਕਰਤਾ ਜੀ। ਪਿੰਡ ਇਹਨਾਂ ਨੇ ਖਤਮ ਕਰਤਾ ਜੀ, ਸਾਰਾ ਪਿੰਡ ਖਤਮ ਕਰਤਾ ਇਹਨਾਂ ਨੇ। ਇਹਨਾਂ ਦੀ ਬਦੌਲਤ ਇਹਨਾਂ ਨੇ ਪੈਸੇ ਲਏ, ਪਤਾ ਨਹੀਂ ਕਿਹਦੇ ਲਏ ਕਮੇਟੀ ਦੇ ਇਹਨਾਂ ਨੇ। ਉਹ ਤੇਰਾਂ ਕਿੱਲੇ ਪਤਾ ਨਹੀਂ ਪਹਿਲਾਂ ਪਚਾਸੀ ਛਿਆਸੀ ਮਾ ਜਦ ਪਿੰਡ ਆਇਆ, ਇਹਨਾਂ ਨੇ ਉਹ ਵੀ ਲਿਖ ਕੇ ਦੇ ਦਿੱਤੇ ਇਹਨਾਂ ਨੇ ਸਾਰਾ ਪਿੰਡ। ਬਹੁਤ ਸਰ ਤੰਗ ਕਰਿਆ, ਪਰੇਸ਼ਾਨ ਕਰਿਆ। ਮੇਰਾ ਮੇਰਾ ਤਾਂ ਹੱਥ ਜੋੜ ਕੇ ਮੇਰੇ ਇਹਨਾਂ ਦੇ ਖਹਿੜਾ ਛੁਡਾਓ, ਇਹਨਾਂ ਨੇ ਮੇਰਾ ਖਹਿੜਾ ਛੁਡਾਓ। ਬਹੁਤ ਪਰੇਸ਼ਾਨ ਕਰਿਆ ਇਹਨਾਂ ਨੇ ਮੈਨੂੰ।